ਉਹ ਕੀ ਨਹੀਂ ਪਤਾ? ਸ਼ਰਮ ਕਰ ਕੋਈ, ਫਿੜੇ ਮੂੰਹ ਤੇਰਾ, ਫਿੜੇ ਮੂੰਹ ਤੇਰਾ, ਫਿੜੇ ਮੂੰਹ ਤੇਰਾ, ਉਹ ਫਿੜੇ ਮੂੰਹ ਤੇਰੀ ਸ਼ਕਲ ਦਾ ਤੇਰੀ ਦਾ ਹੈ। ਉਹ ਮੈਂ ਮੱਲਾ ਸੁਣਦਾ ਪਿਆ। ਆ ਕੀ ਆ, ਆ ਕੀ ਆ? ਹੈ ਤੈਨੂੰ ਆ ਤੂੰ ਹਿੱਸਾ- ਇੱਕ ਮਿੰਟ ਯਾਰ, ਤੂੰ ਹਿੱਸਾ ਲੈਂਦੀ ਨਹੀਂ ਵਿੱਚੋਂ ਹੈਂ?
ਚੱਲ ਛੱਡ, ਆ ਜਾ।
ਤੂੰ ਆ ਲਾਜ ਲਾ ਦੀ, ਮਹਾਰਾਜ ਨੂੰ ਲਾਜ ਲਾ ਕੇ ਰੱਖ ਦਿੱਤੀ ਹੈ। ਫਿੜੇ ਮੂੰਹ ਤੁਹਾਡਾ, ਭੈਣ ਚੋ ਕੁੱਤੇ ਆ ਤੁਸੀਂ ਹੈ।
ਜਿਹਨੇ ਨਿਸ਼ਾਨ ਸਾਹਿਬ ਲਾਤਾ ਮਹਾਰਾਜ ਤੂੰ ਚੱਕ
ਤੈਨੂੰ ਮੈਂ ਤੂੰ ਨਾ ਤੂੰ ਨਾ ਵੱਜੀ ਗਏ ਹੋਰ ਦੇ ਨੂੰ ਮਾਰ ਕੇ ਬਾਦਸ਼ਾਹ ਲਗਾ ਵੀ ਨਹੀਂ ਕਰ ਤੇਰਾ ਹੈ। ਮਾੜਾ ਉਧਰ ਹੋ ਮਾੜਾ। ਬਾਬਾ ਜੀ, ਅੱਗ ਲੱਗਦੀ ਸ਼ਹੀਦਾਂ ਸਿੰਘਾਂ ਦਾ ਹੋਵੇ ਗੁਰਦੁਆਰਾ, ਇਹ ਹਿੱਸੇ ਪਾਉਣ, ਇਹ ਵਿਆਹ ਕਰਨ, ਇਹ ਸਭ ਕੁਝ ਕਰਨ।
ਕੋਈ ਹਿੱਸਾ ਨਹੀਂ ਪਾਇਆ, ਕੋਈ ਹਿੱਸਾ ਨਹੀਂ ਪਾਇਆ, ਕੁਛ ਨਹੀਂ।
ਬਾਬਾ ਜੀ, ਬਾਬਾ ਜੀ, ਇੱਕ ਮਿੰਟ। ਤੂੰ ਤੇਰੀ ਵੀਡੀਓ ਮੇਰੇ ਕੋਲ ਖੁਦ ਅਮਲੀ ਦੀ ਦੁਕਾਨ ਤੇ, ਅਮਲੀ ਦੀ ਦੁਕਾਨ ਦੀ ਤੇਰੇ ਕੋਲ ਸਾਰਾ ਕੁਝ ਵਿਖਾਉਣਾ, ਸਾਰਾ ਕੁਝ।
ਕੱਢ। ਕੱਢ। ਮੈਂ ਕਹਿੰਦਾ ਕੱਢ। ਕੱਢ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਚੁੱਪ ਹੋਵੋ।
ਆਇਆ ਕਰੋ,
ਤੁਸੀਂ ਐਂ ਕਰੋ,
ਪਤਾ ਲੱਗੇ ਰੁਕੋ, ਰੁਕੋ। ਕਹਿਣ ਨਾਲ ਕੀ ਹੋਣਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਡੇ ਕੋਲੇ ਪਿਆ, ਮੇਰੇ ਕੋਲ ਪਿਆ, ਮੇਰੇ ਕੋਲ ਪਿਆ। ਇੱਕ ਮਿੰਟ ਬਾਬਾ ਜੀ, ਮੇਰੀ ਗੱਲ ਮੇਰੀ ਗੱਲ ਤਾਂ ਸੁਣੋ। ਇੱਕ ਮਿੰਟ। ਨਹੀਂ ਕਰਦੇ, ਨਹੀਂ ਕਰਦੇ। ਭੈਣੋ,
ਹਾਂਜੀ ਬਾਬਾ ਜੀ।
ਆ ਵੇਖੋ ਰਮਾਲਿਆਂ ਦਾ ਹਾਲ ਜਿਹੜੇ ਆਂਦੀ ਏ, ਅਸੀਂ ਤਾਂ ਐ ਸਾਂ ਤੇ ਅਸੀਂ ਤਾਂ ਐ ਸਾਂ, ਇਹ ਹਿੱਸੇ ਵੰਡਣ ਵਾਲੀ ਹੈਗੀ ਸੀ ਤੇ ਉਂਝ ਨਹੀਂ ਸੀ ਪਤਾ ਵੀ
ਆ ਲੋ ਜੀ, ਆ ਜਿਹੜੀ ਸੇਵਾ ਕਰਦੇ ਸੀ, ਵੇਖੋ ਜੀ ਰਮਾਲਿਆਂ ਦੇ ਹਾਲ। ਆ ਦੇਖੋ, ਕੁੱਤੇ ਨੇ ਪਾੜੇ
ਇਹ ਆ ਕੁੱਤੇ ਨੇ ਵੇਖੋ ਇੱਥੇ ਬਹਿ ਕੇ ਖੇਡਿਆ ਕੁੱਤਾ ਹੈ ਗੁਰੂ ਮਹਾਰਾਜ ਦੇ ਤਾਬਿਆਂ ਤੇ
ਆ, ਨਾਲ ਕੁੱਤਾ ਮਹਾਰਾਜ ਦੇ ਸਰੂਪ ਦੇ ਬਹਿ ਕੇ।
ਆ ਦੇਖੋ,
ਹੈ।
ਤੇ ਇਹ ਕਿੱਥੇ ਸੀਗੇ ਉਸ ਟਾਈਮ?
ਕੀ ਜੀ?
ਇੱਥੇ ਸੀ, ਵਿੱਚ ਰਹਿੰਦਾ ਸੀ ਜੀ।
ਜਿਹਦੀ ਡਿਊਟੀ ਸੀ
ਬਾਬਾ ਜੀ ਵਿੱਚ ਰਹਿੰਦਾ ਸੀ।
ਉਹਦਾ ਪ੍ਰਬੰਧ ਕਿਹੜਾ?
ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ ਪੂਰੇ ਉਹ ਦਿਖਾਵਾਂ, ਉਹ ਵੀ ਦਿਖਾਵਾਂ ਵੀ ਕੀ ਗੱਲ ਕੀ ਬਣੀ।
ਪ੍ਰਬੰਧ ਕਿਹੜਾ ਸਿਸਟਮ? ਉਹਦੀ ਡੈਥ ਹੋ ਗਈ ਆ।
ਇੱਧਰ ਨੂੰ ਆਓ, ਆਓ ਜਹਦਰ ਜੀ। ਹੋ ਗਏ ਸੀ ਆਹੋ, ਤੇ ਫਿਰ ਉਹਨਾਂ ਹਿੱਸਾ ਵੱਡਾ ਬਣ ਗਿਆ, ਦਾਇਰਾ ਵੱਡਾ ਬਣ ਗਿਆ ਸੀ।
ਗ੍ਰੰਥੀ।
ਹੁਣ ਇਹ ਬੰਦੇ ਨੇ ਕਹਿਤਾ ਵੀ ਮੈਨੂੰ ਨਹੀਂ ਪਤਾ। ਚੱਲ ਇਹਨੂੰ ਕਹਿ ਵੀ ਇਹ ਇਹ ਤਾਂ ਦੱਸ ਦੇ ਵੀ ਇੱਥੋਂ ਤੁਸੀਂ ਲੰਘਦੇ ਸੀ ਗਲੀ 'ਚ ਦੋ ਟਾਈਮ।
ਮੈਡਮ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਦਿਲਰਾਜਪ੍ਰੀਤ ਕੌਰ। ਇਸੇ ਮਹੱਲੇ ਦੇ ਵਿੱਚ, ਗੁਰਦੁਆਰਾ ਸਾਹਿਬ ਸਾਡੀ ਕਸਟਡੀ ਦੇ ਵਿੱਚ ਹੈ। ਠੀਕ ਹੈ, ਇਹ ਮਾਤਾ ਜੀ ਵਿਆਹ ਕਰਾਉਂਦੇ ਸੀਗੇ, ਇਹ ਕੋਰਟ ਦੇ ਵਿੱਚ ਮੰਨ ਕੇ ਵੀ ਆਏ ਨੇ।
ਹਾਂਜੀ, ਕੀ ਗੱਲਬਾਤ ਹੋਈ?
ਆਹ ਦੇਖੋ, ਉਹਨਾਂ ਦੀ ਕਾਪੀ ਕੋਰਟ ਦੀ, ਜਿਹੜੀ ਇਹਨਾਂ ਤੇ ਗਵਾ- ਅ, ਗਵਾਹੀ ਆ, ਉਹਦੀ ਕਾਪੀ ਹੈਗੀ ਹੈ ਕੋਰਟ ਦੀ। ਠੀਕ ਹੈ, ਸਾਡੇ ਕੋਲ ਇਹਨਾਂ ਨੇ ਖੁਦ ਮੰਨਿਆ ਵੀ ਮੈਂ ਵਿਆਹ ਕਰਾਉਂਦੀ ਰਹੀ ਹਾਂ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਕਰਾਉਂਦੀ। ਸਾਰਾ ਮਹੱਲਾ ਸਾਡੇ ਘਰੇ ਗਿਆ, ਉਹ ਵੀਡੀਓ ਸਾਡੇ ਕੋਲ ਆ, ਉਹ ਹਾਲੇ ਸਾਨੂੰ ਮਿਲ ਨਹੀਂ ਰਹੀ ਬੱਚਿਆਂ ਦੇ ਕੋਲ ਆ, ਕਿਉਂਕਿ ਬੱਚੇ ਇਸ ਵਕਤ ਉਹ ਹੈ
ਅੱਛਾ, ਇੱਕ ਗੱਲ ਬਾਬਾ ਜੀ ਤੁਹਾਨੂੰ ਹੋਰ ਦੱਸਣ ਲੱਗੇ,
ਹੁਣ ਬਾਬਾ ਜੀ ਦਾ ਸਰੂਪ ਕਿੱਥੇ?
ਜੀ। ਉਹ ਅਸੀਂ ਆਲਮਗੀਰ
ਜਮਾ ਕਰਾ
ਇੱਕ ਮਿੰਟ ਬਾਬਾ।
ਸਾਹਿਬ ਉੱਥੇ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾ ਦਿੱਤਾ।
ਹਾਂਜੀ।
ਠੀਕ ਹੈ, ਜਿਹੜਾ ਅ, ਮ- ਗੁਰੂ ਮਹਾਰਾਜ ਜੀ ਦਾ ਸਰੂਪ ਸੀਗਾ, ਕਮੇਟੀ ਵਾਲਿਆਂ ਨੇ ਸਾਨੂੰ ਕਿਹਾ, ਅਸੀਂ ਉੱਥੇ ਜਮ੍ਹਾਂ ਕਰਵਾ ਆਏ ਹਾਂ।
ਹਾਂਜੀ।
ਠੀਕ ਹੈ, ਉਹਨਾਂ ਨੇ ਕਿਹਾ ਵੀ ਤੁਹਾਡੇ ਪ੍ਰਬੰਧ ਨਹੀਂ ਪੂਰੇ ਗਏ ਤੇ ਤੁਸੀਂ ਇਹ ਜਿਹੜਾ ਹੈ ਵੀ ਗੁਰਦੁਆਰਾ ਸਾਹਿਬ ਅ, ਨਹੀਂ ਚਲਾ ਸਕਦੇਗੇ। ਅਸੀਂ ਇਹਨਾਂ ਸਾਰਿਆਂ ਨੂੰ ਕਿਹਾ ਤੁਸੀਂ ਚੱਲੋ, ਕੋਈ ਸਾਡੇ ਨਾਲ ਨਹੀਂ ਚੱਲਿਆ।
ਕਹਿੰਦੇ ਵੀ ਫਰਜ਼ੀ ਵਿਆਹ ਕੀਤੇ ਜਾਂਦੇ ਸੀ।
ਉਹ ਇਹ ਕਰਦੇ ਸੀ ਜੀ, ਅਸੀਂ ਨਹੀਂ ਕਰਦੇ।
ਇਹ ਕਰਦੇ ਸੀ ਪਤਾ। ਦੋ ਵਾਰ ਤਾਂ ਉਹ ਆਏ ਤੇ ਦੋ ਵਾਰੀ ਆਲਮਗੀਰ ਸਾਹਿਬ ਵਾਲੇ ਆਏ ਨੇ ਇੱਥੇ। ਇੱਕ ਸ਼ਿਕਾਇਤ ਤੇ ਚੈੱਕ, ਸ਼ਿਕਾਇਤ ਵੀ ਅਸੀਂ ਨਹੀਂ ਕੀਤੀ। ਉਹ ਚੈੱਕ ਕਰਕੇ ਗਏ ਨੇ ਤੇ ਪੰਜਾਂ ਚੌਂ ਮੈਂਬਰਾਂ ਨੇ ਸਾਈਨ ਕਰ ਦਿੱਤੇ ਵੀ ਇਹ ਅਸੀਂ ਬਾਬਾ ਜੀ ਨੂੰ ਵਿਆਹ ਨਹੀਂ ਕਰਨ ਦਿੰਦੇ। ਉਹ ਜਿੰਨਾ ਪੰਜਾਂ ਚੌਂ ਨੇ ਸਾਈਨ ਕੀਤੇ, ਉਹ ਨਾਲ ਰਲੇ ਸੀ।
ਠੀਕ ਆ, ਇਹ ਹਿੱਸਾ ਪੱਤੀ ਕਰਦੇ ਸੀ। ਸਾਡਾ ਤਾਂ ਜਦੋਂ ਕੇਸ ਚੱਲਿਆ, ਦਸ ਸਾਲ ਕੇਸ ਚੱਲਿਆ ਸੀ ਬਾਬਾ ਜੀ, ਦਸ ਸਾਲ ਗੁਰਦੁਆਰਾ ਸਾਹਿਬ ਨਹੀਂ ਆਏ, ਦਸ ਸਾਲ ਨਹੀਂ ਆਏ, ਦਸ ਸਾਲ ਕੇਸ ਚੱਲਦਾ ਰਿਹਾ। ਠੀਕ ਆ ਜੀ।
ਅੱਛਾ ਜੀ।
ਤੇ ਉਹ ਕੇਸ ਅਸੀਂ ਜਿੱਤੇ ਆ। ਆਹ ਜਿਹੜਾ ਕੇਸ ਆ ਇਹ ਅਲੱਗ ਆ, ਇਹ ਦੁਬਾਰਾ ਜਿਹੜਾ ਕੇਸ ਅਸੀਂ ਬਾਬਾ ਜੀ ਤੋਂ ਜਿੱਤੇ ਨਾ, ਉਹ ਅਲੱਗ ਆ।
ਅੱਛਾ ਜੀ।
ਉਹ ਕੇਸ ਜਿੱਤ ਕੇ ਤੇ ਉਹ ਮੁੜ ਕੇ ਅਸੀਂ ਜਦੋਂ ਆਲਮਗੀਰ ਸਾਹਿਬ ਲਿਖਾਇਆ ਵੀ ਆ ਜਾ ਕੇ ਵੀ ਐਂ ਕਰਕੇ ਭਾਜੀ ਉੱਥੇ ਇੰਨਾ ਕੁਝ ਪਿਆ ਹੈ ਵੀ ਇਹਦਾ ਕੀ ਕਰੀਏ, ਉਹ ਕਹਿੰਦੇ ਵੀ ਸਾਡੇ ਕੋਲ ਮਾ- ਖਤਮ ਹੋਏ ਹੋਏ ਆ ਮਹਾਰਾਜ ਦੀਆਂ ਬੀੜਾਂ, ਵੀ ਤੁਸੀਂ ਬਾਅਦ ਦੇ ਵਿੱਚ ਉਹ ਤੁਹਾਨੂੰ ਦੇ ਦਿਆਂਗੇ। ਮੈਂ ਕਿਹਾ ਚਲੋ ਠੀਕ ਆ। ਇੱਥੇ ਮਹੱਲੇ ਜਾਣ ਕੇ ਗੱਲ ਕੀਤੀ ਵੀ ਆਪਾਂ ਭਾਈ ਕੋਈ ਦਸ ਵੀਹ ਪੰਜਾਹ ਹਿੱਸਾ ਜੇ ਕਿਸੇ ਨੇ ਪਾਉਣਾ ਤੇ ਪਾ ਲਓ, ਆਪਾਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਜਾਣੇ ਨੇ। ਜਦੋਂ ਗੋਇੰਦਵਾਲ ਸਾਹਿਬ ਸਰੂਪ ਵਟਾਉਣ ਗਏ ਆ, ਇੱਕ ਰੁਪਈਆ ਵੀ ਨਹੀਂ ਕਿਸੇ ਨੇ ਪਾਇਆ। ਗੱਡੀ ਤੇ ਚੜ੍ਹ ਕੇ ਉਂਝ ਜ਼ਰੂਰ ਬੀਬੀਆਂ ਗਈਆਂ ਚਲੀਆਂ। ਸੁਣ ਲਓ ਗੱਲ, ਸੁਣੋ ਸੁਣ ਸੁਣ ਲਓ ਗੱਲ, ਹੈ ਨਾ ਜੀ।
ਚਲੋ ਕਈ ਚਲਿਆ ਗਈਆਂ ਸੀ।
ਤੇ ਆਹ ਕੰਮ ਹੋਇਆ। ਹੁਣ ਇਹ ਕੱਲ੍ਹ ਦੇ ਨਾ ਭੰਗੜਾ ਕਿਸ ਚੀਜ਼ ਪਿੱਛੇ ਪਾ ਰਿਹਾ, ਇਹ ਤੁਹਾਨੂੰ ਇਹਨਾਂ ਨੂੰ ਗੁਰੂ ਘਰ ਨਾਲ ਕੋਈ ਨਹੀਂਗਾ।
ਤੇ ਮੇਨ ਮੇਨ ਸਵਾਲ ਤੇ ਆਓ, ਜਿਹੜਾ ਉਸ ਬੰਦੇ ਤੇ ਤੁਸੀਂ ਰੋਪ ਲਾ ਰਹੇ ਵੀ ਬ- ਵਿਆਹ
ਜਦੋਂ
ਉਹ ਵਿਆਹ ਕਰਦਾ, ਉਹ ਕਰਾਉਂਦਾ ਸੀਗਾ ਵਿਆਹ
ਕਰਾਉਂਦੇ।
ਕਿਹੜਾ ਜੀ
ਜਿਹੜਾ ਬੰਦਾ ਇੱਥੇ ਹੁਣ ਬੈਠਾ ਸੀ ਪਾਠੀ ਸਾਹਿਬ ਜਿਹੜੇ ਸੀ।
ਬਾਬਾ ਜੀ, ਗੱਲ ਐ ਨਿਬੜਨੀ ਏ ਇਹਦਾ, ਤੁਸੀਂ ਸਹੁੰ ਚੁਕਾਓ ਤੇ ਜਾਂ ਉੱਥੇ ਲੰਮੇ ਪਾਓ ਮੈਨੂੰ ਵੀ ਤੇ ਉਹਨੂੰ ਵੀ। ਤੇ ਮੇਰੀ ਇੱਕ ਗੱਲ ਤਾਂ ਸੁਣ ਲਓ, ਉਹ ਭਾਪਾ ਬਣਿਆ ਤਿੰਨਾਂ ਚੌਂ ਥਾਵਾਂ ਤੇ ਆਪਦੇ ਮੂੰਹੋਂ ਮੰਨਿਆ।
ਹੂੰ।
ਉਹ ਵੀ ਮੈਂ ਤੁਹਾਨੂੰ ਨਾ, ਮੁੰਡਾ ਸਾਡਾ ਇੱਥੇ ਘਰੇ ਹੈ ਨਹੀਂਗਾ, ਉਹ ਨਾ ਇਹਨਾਂ ਨੇ ਜਿਹੜੇ ਉਂਝ ਤਾਂ ਪਤਾ ਲੱਗਣਾ ਹੀ ਲੱਗਣਾ ਸੀ ਜਦੋਂ ਇਕੱਠੇ ਹੋਏ ਨਾ, ਤੇ ਇਹਨੇ ਆਪਦੇ ਮੂੰਹੋਂ ਕਿਹਾ, ਕਹਿੰਦਾ ਮੈਂ ਤਾਂ ਇੱਕ ਵਾਰੀ ਪਾਈ ਗਵਾਹੀ, ਚਾਹੇ ਇੱਕ ਵਾਰੀ ਪਾਈ ਚਾਹੇ ਦੋ ਵਾਰੀ। ਇਹਨੂੰ ਪੁੱਛ ਲਓ, ਆਹ ਸਹੁੰ ਸਹੁੰ ਤੇ ਗੱਲ ਜਾਣੀ ਹੈ, ਪੁੱਛ ਲਓ ਇਹਨੇ ਕਿਹਾ ਕਿ ਨਹੀਂ। ਮਹਿੰਦਰ ਸਿੰਘ ਰੱਬ ਨੂੰ ਜਾਣਦੇ ਨਹੀਂ ਦੱਸੀ।
ਪਈਆਂ ਵਿਆਹ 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 ਦੀਆਂ ਗਵਾਹੀਆਂ ਪਈਆਂ ਜੀ।
ਯਾਰ ਤੇਰੇ ਸਹੁੰ ਦੀ ਲੋੜ ਹੀ ਕੋਈ ਨਹੀਂ ਮੈਨੂੰ ਸਹੁੰ।
ਵਿਆਹ ਤੁਸੀਂ ਕਰਵਾਇਆ?
ਦੇਖੋ ਜੀ, ਉਹ ਗੱਲ ਕੀ ਹੋਈ ਸੀਗੀ, ਜਦੋਂ ਇੱਥੇ ਬਾਬਾ ਵਿਆਹ ਪੜ੍ਹ ਰਿਹਾ ਸੀਗਾ, ਮੈਂ ਇੱਥੇ ਆਇਆ, ਮੈਨੂੰ ਆਵਾਜ਼ ਮਾਰੀ ਬਾਬੇ ਨੇ, ਕਹਿੰਦਾ ਮਹਿੰਦਰ ਸਿੰਘ ਉੱਤੇ ਆਓ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਮੈਂ ਉੱਤੇ ਆ ਗਿਆ, ਵਿਆਹ ਹੋ ਗਿਆ। ਮੈਨੂੰ ਕਹਿੰਦਾ ਇੱਥੇ ਆ ਖੜ੍ਹ, ਮੈਂ ਖੜ੍ਹ ਗਿਆ। ਕੁੜੀ ਮੁੰਡੇ ਦੇ ਪਿੱਛੇ ਖੜਾਇਆ, ਕਹਿੰਦਾ ਆਪਾਂ ਇਹਨਾਂ ਦਾ ਵਿਆਹ ਕਰਤਾ ਵੀ ਆਸ਼ੀਰਵਾਦ ਦੇਣਾ, ਆਸ਼ੀਰਵਾਦ ਦੇ ਦਿੱਤਾ।
ਅੱਛਾ ਜੀ,
ਠੀਕ ਹੈ ਜੀ। ਉਹ ਕਹਿੰਦਾ ਸਾਈਨ ਕਰ ਦੇ, ਮੈਨੂੰ ਨਹੀਂ ਪਤਾ ਕੀ ਚੱਕਰ ਕੀ ਨਹੀਂ, ਮੈਂ ਸਾਈਨ ਕੀਤੇ।
ਠੀਕ ਹੈ ਜੀ।
ਸਾਈਨ ਕਰਨ ਤੋਂ ਬਾਅਦ ਜਦੋਂ ਮੈਨੂੰ ਕਹਿੰਦਾ ਵੀ ਸ਼ਗਨ ਲੈ ਲੈ ਪੰਜ ਸੌ, ਮੈਂ ਕਾਹਦਾ? ਘਰੇ ਪੁੱਛੋ ਘਰਦਿਆਂ ਨੂੰ, ਮੈਂ ਕਿਹਾ ਮੈਂ ਬਾਬਾ ਪੰਜ ਸੌ ਰੁਪਏ ਦੇ ਦੇ, ਪਤਾ ਨਹੀਂ ਕਾਹਦਾ ਦਿੰਦਾ ਸੀ, ਇਹੀ ਤੁਹਾਨੂੰ ਕਿਹਾ ਮੈਂ। ਠੀਕ ਹੈ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਬਾਬਾ ਜਿਹੜੇ ਉੱਥੋਂ ਕਚਹਿਰੀਆਂ 'ਚੋਂ ਕਚਹਿਰੀਆਂ 'ਚ ਆਉਂਦੇ ਆ ਵਿਆਹ ਉਹ ਕਰਾਉਂਦਾ।
ਵਿਆਹ ਕਰਾ। ਅੱਛਾ ਅੱਛਾ,
ਉਸ ਤੋਂ ਬਾਅਦ ਅਸੀਂ ਗੁਰਦੁਆਰੇ ਆਉਣਾ ਛੱਡਤਾ।
ਠੀਕ ਹੈ,
ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਚੱਲਦਾ ਪਿਆ ਕੇਸ।
ਠੀਕ ਹੈ ਜੀ।
ਇੱਕ ਵਾਰੀ ਇਹਨਾਂ ਨੇ ਸਮਾਨ ਵੀ,
ਬਾਬਾ ਜੀ ਜਿਹੜੇ ਵਿਆਹ ਕਰਦੇ ਸੀ, ਉਹ ਫਰਜ਼ੀ ਵਿਆਹ ਕਰਦੇ ਸੀ?
ਹਾਂ, ਜਿਹੜੇ ਕਚਹਿਰੀਆਂ 'ਚ ਆਉਂਦੇ ਵਕੀਲ ਨਾਲ ਆਉਂਦਾ ਸੀਗਾ।
ਠੀਕ ਹੈ, ਕੁੜੀ ਮੁੰਡੇ ਭੱਜੇ ਜਿਹੜੇ ਆਂਦੇ ਸੀ।
ਆ ਇਹ ਕੁੜੀ ਮੁੰਡੇ ਭੱਜੇ ਹੋਣਗੇ ਜਾਂ ਵਕੀਲ ਜਿਹੜੇ
ਆ ਉਹੀ ਕੋਰਟ ਵਾਲੇ,
ਅੱਛਾ, ਇੱਕ ਇੱਕ ਤੁਸੀਂ
ਜੋ ਵੀ।
ਕੋਰਟ ਮੈਰਿਜ।
ਮੰਨ- ਹੁਣੇ ਤੁਸੀਂ ਮੰਨੇ ਵੀ ਹੋ ਹਾਂ ਵੀ ਵਿਆਹ ਕਰਵਾਉਂਦੇ ਸੀ, ਤੇ ਮੈਂ ਕੋਲ ਇੱਕ ਬੇਨਤੀ ਸੁਣੋ, ਮੈਂ ਕੋਲ ਖੜਾ ਸੀ ਤੇ ਉਹਨਾਂ ਨੇ ਕਿਹਾ ਆਸ਼ੀਰਵਾਦ ਦੇ ਦਿਓ ਤੇ ਮੈਂ ਆਸ਼ੀਰਵਾਦ ਦੇਤਾ।
ਹਾਂਜੀ ਹਾਂਜੀ, ਇੱਕ ਹਾਂ ਉਹ ਹਾਂ ਦੇਤਾ, ਠੀਕ, ਸਾਈਨ ਵੀ ਕੀਤੇ ਆ।
ਤੇ ਮਤਲਬ ਤੁਸੀਂ ਗਵਾਹੀ ਵੀ ਪਾਈ ਹੈ, ਸਾਈਨ ਵੀ ਕੀਤੇ ਉੱਥੇ ਫਿਰ। ਅੱਛਾ, ਮਤਲਬ ਤੁਹਾਨੂੰ ਪਤਾ ਸੀ ਵਿਆਹ ਹੋ ਰਿਹਾ।
ਇਹ ਨਹੀਂ, ਉਹ ਇਹ ਨਹੀਂ ਪਤਾ ਵੀ ਭੱਜੇ ਹੋਏ ਨੇ ਉਹ ਜਾਂ ਕਚਹਿਰੀਆਂ 'ਚੋਂ ਆਏ ਆ, ਇਹ ਨਹੀਂ ਪਤਾ।
ਹੂੰ। ਪਰਿਵਾਰ ਨਾਲ ਉਦੋਂ ਪਰਿਵਾਰ ਨਹੀਂ ਨਾਲ ਸੀਗਾ ਕੁੜੀ ਮੁੰਡੇ ਦਾ?
ਹੈਗੇ ਸੀ ਛੇ ਸੱਤ ਜਣੇ ਸੀ ਨਾਲ ਉਹਨਾਂ ਦੇ।
ਕੁੜੀ ਮੁੰਡੇ ਦਾ।
ਹਾਂਜੀ, ਛੇ ਸੱਤ ਜਣੇ ਸੀਗੇ।
ਕਿੰਨੇ ਕੁ ਵਿਆਹ ਏਦਾਂ ਦੇ ਕੀਤੇ ਨੇ ਬਾਬਾ ਜੀ?
ਕਿੰਨੇ ਕਰਾਤੇ ਤੁਸੀਂ?
ਇਹ ਨਹੀਂ ਪਤਾ ਜੀ, ਮੈਂ ਮੈਂ ਉਸ ਤੋਂ ਬਾਅਦ ਗੁਰਦੁਆਰੇ ਆਉਣਾ ਬੰਦ ਕਰਤਾ ਸੀਗਾ।
ਅੱਛਾ, ਤੁਹਾਡੇ ਸਾਹਮਣੇ ਕਿੰਨੇ ਕੁ ਹੋਏ ਜੀ?
ਤੁਹਾਡੇ ਸਾਹਮਣੇ ਕਿੰਨੇ ਹੋਏ ਆ?
ਨਹੀਂ, ਮੈਨੂੰ ਨਹੀਂ ਪਤਾ, ਉਸ ਦੇ ਵਿੱਚ ਮੈਂ ਇਨਵੋਲਵ ਹੈ ਹੀ ਨਹੀਂ ਕਿਸੇ ਵਿਆਹ 'ਚ ਵੀ।
ਅੱਛਾ, ਆ ਜਿਹੜਾ ਵਿਆਹ ਤੁਸੀਂ ਕਹਿ ਰਹੇ ਹੋ ਹਾਂ ਵੀ ਉਹ- ਉਹਨੇ ਕੋ ਵਿਆਹ ਤੁਹਾਡੀ ਅੱਖਾਂ ਸਾਹਮਣੇ ਕਿੰਨੇ ਹੋਏ ਆ?
ਇੱਕ ਮੈਂ ਤੁਹਾਨੂੰ ਕਹਿ ਰਿਹਾ, ਮੈਂ ਮੈਂ ਉਹਦੇ ਵਿੱਚ ਇਨਵੋਲਵ ਨਹੀਂ ਕਿਸੇ ਵਿਆਹ 'ਚ, ਨਾ ਆਉਣਾ ਜਾਣਾ।
ਇੱਕ ਹੋਇਆ। ਮਤਲਬ ਤੁਸੀਂ ਮੰਨਦੇ ਹੋ ਇੱਕ ਵਿਆਹ ਹੋਇਆ, ਮੰਨਦੇ ਹੋ?
ਹਾਂ, ਇੱਕ ਵਿਆਹ ਮੈਂ ਉਸ ਤੋਂ ਬਾਅਦ।
ਤੁਹਾਡੇ ਸਾਹਮਣੇ ਹੋਇਆ, ਤੁਸੀਂ ਗਵਾਹ ਵੀ ਬਣੇ, ਸਾਈਨ ਵੀ ਕੀਤੇ।
ਹਾਂਜੀ ਹਾਂਜੀ, ਉਹ ਕਿਵੇਂ ਸਾਈਨ ਕੀਤੇ?
ਨਹੀਂ ਸੀ।
ਪ੍ਰੀਤਨਗਰ ਚ।
ਅੱਛਾ, ਅੱਜ ਬਾਬਾ ਜੀ ਹੋਣੀ ਪਹੁੰਚੇ ਆ, ਅ, ਦ- ਦੱਸਿਆ ਜਾ ਰਿਹਾ ਕਿ ਅ, ਗੁਰੂ ਘਰ ਦੇ ਵਿੱਚ ਵਿਆਹ ਕਰਵਾਏ ਜਾਂਦੇ ਸੀ, ਪੈਸੇ ਖਾਦੇ ਜਾਂਦੇ ਸੀ। ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਹਾਂਜੀ ਭਾਜੀ, ਉਹ ਨਾ ਪਹਿਲਾਂ ਪਹਿਲਾਂ ਨਾ ਮਤਲਬ ਇਦਾਂ ਸੀਗਾ, ਜਦੋਂ ਬਾਬਾ ਜੀ ਸੀਗੇ ਨਾ, ਜਦੋਂ ਇਹਨਾਂ ਦੇ ਮਤਲਬ ਵਿਆਹ ਮਤਲਬ ਹੁੰਦੇ ਸੀ ਬਹੁਤ ਜ਼ਿਆਦੇ।
ਸਾਹਮਣੇ ਜੀ। ਹਾਂਜੀ। ਹੂੰ। ਅ ਬੀਬੀ, ਇੱਕ ਮਿੰਟ। ਹਾਂਜੀ।
ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਕਦੇ ਦੇਖਿਆ ਨਹੀਂ, ਨਾ ਕਦੇ ਆਏ ਆ ਵੀ ਵਕੀਲ ਆਉਂਦਾ ਸੀ ਨਾਲ ਜਾਂ ਕੋਈ ਹੋਰ ਆਉਂਦਾ ਸੀ।
ਹੂੰ।
ਸਾਨੂੰ ਤਾਂ ਇੰਨਾ ਹੀ ਪਤਾ ਲੱਗਦਾ ਸੀ ਵੀ ਜਦੋਂ ਇੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਤਿੰਨ ਤਿੰਨ ਚਾਰ ਚਾਰ ਗੱਡੀਆਂ ਆਉਂਦੀਆਂ ਸੀ ਰੋਜ਼ ਦੇ, ਤਿੰਨ ਤਿੰਨ ਚਾਰ ਚਾਰ ਵਿਆਹ ਹੁੰਦੇ ਰਹੇ ਆ।
ਹੂੰ। ਅੱਛਾ ਜੀ।
ਹਾਂਜੀ।
ਤੇ ਉਹ ਫਿਰ ਅ, ਅ, ਦਕਸ਼ਨਾ ਪੈਸੇ ਵੀ ਲੈ ਜਾਂਦੇ ਸੀ?
ਨਹੀਂ, ਇਹਨਾਂ ਨੂੰ ਪਤਾ ਹੋਊਗਾ, ਆਪਾਂ ਤਾਂ ਕਦੇ ਗੁਰਦੁਆਰੇ ਚ ਆਏ ਹੀ ਨਹੀਂ ਵੀਰ ਜੀ, ਉਹ ਤਾਂ ਇਹਨਾਂ ਨੂੰ ਹੀ ਪਤਾ।
ਹੂੰ। ਠੀਕ ਹੈ ਜੀ, ਓਕੇ ਜੀ।
ਉਸ ਟਾਈਮ ਕਿਹੜਾ ਸੀ ਗ੍ਰੰਥੀ, ਇਹ ਸੀਗੇ ਕਿ ਹੋਰ ਸੀ ਕੋਈ?
ਮੈਂ ਜਥੇਦਾਰ ਕੁਲਦੀਪ ਸਿੰਘ ਜੀ ਬੋਲਦਾ ਜੀ, ਲੁਧਿਆਣੇ ਜ਼ਿਲ੍ਹੇ ਦਾ।
ਬਾਬਾ ਜੀ, ਅੱਗ ਲੱਗਦੀ ਅਸੀਂ ਤਾਂ ਮਹਾਰਾਜ ਦੇ ਕੋਲੇ।
ਹਾਂਜੀ
ਓ ਮਾਤਾ, ਚੁੱਪ ਕਰ ਜਾ।
ਮਹਾਰਾਜ, ਪਤਾ ਗੱਲ ਕੀ ਹੋਈ ਆ, ਇੱਥੇ ਨਿਸ਼ਾਨ ਸਾਹਿਬ ਵੀ ਵਧਾਇਆ ਗਿਆ ਹੈਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵੀ ਮਹਾਰਾਜ ਇੱਥੇ ਹੈ ਨਹੀਂ ਗੇ ਪ੍ਰਕਾਸ਼, ਤੇ ਇਹਨਾਂ ਨੇ ਕਹਿੰਦੇ ਵੀ ਗਾਂਹ ਜਗ੍ਹਾ ਵੇਚਣ ਲੱਗੇ ਹੈਗੇ ਆ ਸਕੂਲ ਦੇ ਵਿੱਚ। ਸਾਨੂੰ ਪਤਾ ਲੱਗਿਆ ਹੈਗਾ ਬੇਅਦਬੀ ਕੀਤੀ ਕਰਨ ਲੱਗੇ ਹੋਏ ਆ ਇੱਥੇ ਦੀ।
ਅਸੀਂ ਵੇਚਣ ਨਹੀਂ ਲੱਗੇ, ਅਸੀਂ ਦਾਨ ਕਰਨ ਲੱਗੇ ਹਾਂ ਜੀ।
ਬੇਅਦਬੀ ਦਾ ਸਾਨੂੰ ਪਤਾ ਲੱਗਿਆ ਸੀ ਤਾਂ ਪਹੁੰਚੇ ਇੱਥੇ ਜੀ। ਅੱਛਾ ਜੀ,
ਓਏ ਓਏ ਲੋਕ ਹੀ ਚੌਰੇ ਨੇ।
ਦਾਨ ਨਹੀਂ ਜੀ ਵੇਚਣ ਲੱਗੇ ਤਾਂ ਪੰਜਾਹ ਬੰਦੇ ਕਹਿਣ ਦੇ ਆ।
ਨਹੀਂ ਬਾਬਾ ਜੀ, ਕੌਣ ਕਹਿੰਦਾ ਅਸੀਂ ਕਿਸੇ ਨੂੰ ਵੇਚੀ?
ਬਾਬਾ ਜੀ, ਯਕੀਨ ਕਰੋ, ਅੱਗ ਲੱਗਦੀ, ਅਸੀਂ ਤਾਂ ਕੁਝ ਹੋਰ ਕੀਤਾ ਸੀ।
ਕੋਈ ਲਿਖਾਓ, ਦੱਸੋ ਸਾਨੂੰ।
ਇਹ ਬਾਬਾ ਜੀ, ਹੁਣ ਮੈਂ ਤੁਹਾਨੂੰ ਦੱਸਾਂ ਜਗ੍ਹਾ ਵੀ ਕਿਵੇਂ ਛੱਡੀ ਸੀ। ਸਾਡਾ ਮੁੰਡਾ ਨਾ ਸ਼ਹੀਦ ਹੋ ਗਿਆ ਸੀ ਪਿੰਡ। ਹੁਣ ਮੈਂ ਤੁਹਾਨੂੰ ਦੱਸਦਾ, ਇਹ ਜਗ੍ਹਾ ਸੀ ਢਾਈ ਸੌ ਗਜ ਦਾ ਪਲਾਟ।
ਅੱਛਾ ਜੀ,
ਚਲੋ ਵਿਗ- ਵਿ- ਉਹ ਤੇ ਅਸੀਂ ਫਸ ਗਏ ਮਹੂ ਥਾਣੇ 'ਚ ਤੇ ਕੰਮ ਖਰਾਬ ਹੁੰਦਾ ਹੁੰਦਾ ਹੋ ਗਿਆ।
ਇੱਕ ਮਿੰਟ ਜੀ,
ਅੱਛਾ ਜੀ, ਅੱਛਾ ਜੀ।
ਬਾਬਾ ਜੀ, ਬਾਬਾ ਜੀ, ਅੱਗ ਲੱਗਦੀ ਆ, ਗੱਲ ਉਹ ਨਹੀਂ ਆ।
ਇੱਕ ਮਿੰਟ ਜੀ, ਗੱਲ ਕਰ ਲੈਣ ਦਿਓ।
ਨਹੀਂ ਨਹੀਂ, ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗੇ ਵੀ ਤੁਸੀਂ ਇਹ ਲੈ ਕੇ ਗਏ ਹੋਏ ਇੱਥੋਂ?
ਹਾਂਜੀ,
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ ਚਾਬੀ ਐ ਕਰ, ਉਹ ਚਾਬੀ ਤਾਂ ਲਿਆ ਗੁਟਕੇ ਦਾ ਬਾਬਿਆਂ ਨੂੰ ਖਾਈਏ।
ਹਾਂਜੀ ਹਾਂਜੀ,
ਉਹ ਦੂਜੀ, ਉਹ ਦੂਜੀ ਇੱਕ ਹੋਰ
ਅੱਛਾ,
ਉਹ ਸਾਰੇ ਲੈ ਗਏ ਆ।
ਚਾਬੀਆਂ ਲੈ ਕੇ ਆਓ। ਅੱਛਾ ਜੀ,
ਉਹ ਨਹੀਂ, ਇੱਕ ਮਿੰਟ, ਉਹ ਨਹੀਂ ਨਹੀਂ, ਮੈਂ
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਇੱਕ ਮਿੰਟ ਰੁਕ ਜਾਓ, ਮੈਂ ਲਿਆਉਂਦੀ।
ਠੀਕ ਹੈ ਜੀ।
ਸਿੱਧਾ ਹੋ, ਉਹ ਸਿੱਧਾ ਹੋ ਜਾ।
ਚਲੋ ਦੇਖ ਲੈਣੇ ਬਾਬਾ ਜੀ, ਫਿਰ ਆਪਾਂ ਕਰਦੇ ਹਾਂ। ਮੈਨੂੰ ਸੰਗਤ ਤੇਰੀ ਇੱਥੋਂ ਦੇ ਮਹੱਲੇ ਵਾਲੇ ਆ, ਉਹ ਸਾਰੇ ਦੱਸਦੇ ਪਏ ਵੀ ਜਗ੍ਹਾ ਇਹ ਸਕੂਲ ਨੂੰ ਵੇਚਣ ਲੱਗੇ, ਅੰਦਰ ਅੰਦਰੋਂ ਗਰਾਊਂਡ ਗੱਲ ਚੱਲਦੀ ਪਈ ਆ।
ਬਾਬਾ ਜੀ, ਤੁਹਾਡੀ ਮੈਂ ਮੈਂ ਬਚਨ ਮੰਨਦਾ। ਵਾਹਿਗੁਰੂ ਜੀ, ਤੁਹਾਡੇ ਤੁਹਾਡੇ ਮੈਂ ਬਚਨ ਮੰਨਦਾ। ਅੰਦਰੋਂ ਅੰਦਰੀ ਗੱਲ ਹੋਣ ਡਈ, ਅੰਦਰੋਂ ਅੰਦਰੀ।
ਮੇਰੀ ਗੱਲ ਤਾਂ ਸੁਣੋ, ਆਪਾਂ ਕੱਲ ਨੂੰ ਸਕੂਲ ਦੇ ਚੇਅਰਮੈਨ ਨਾਲ ਬਹਿ ਜਾਣਾ, ਤੁਸੀਂ ਵੀ ਆ ਜਾਓ ਸਵੇਰੇ ਸਾਢੇ ਦਸ ਵਜੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਜਿੱਥੇ ਵੀ ਕੋਈ ਕਾਰਵਾਈ ਹੁੰਦੀ ਆ ਤੇ ਅਸੀਂ ਪਹੁੰਚਦੇ ਆ। ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜੇਂਦਰ ਜੀ ਦੇ ਹੇਠ ਹੀ ਕੰਮ ਕਰਦੇ ਆ, ਸੇਵਾ ਕਰਦੇ ਆ, ਜੋ ਵੀ ਹੈ। ਤੇ ਅਸੀਂ ਸਾਨੂੰ ਇੱਥੇ ਫੋਨ ਪਹੁੰਚਿਆ ਉੱਥੇ ਲ- ਛਾਉਣੀ ਦੇ ਵਿੱਚ ਸਾਨੂੰ ਵੀ ਕਹਿੰਦੇ ਵੀ ਉੱਥੇ ਇੱਕ ਨਿਸ਼ਾਨ ਸਾਹਿਬ ਸੀਗਾ, ਉਹ ਵਧਾਇਆ ਗਿਆ ਹੈਗਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਉੱਥੋਂ ਵੀ ਲਿਜਾਇਆ ਗਿਆ ਹੈਗਾ। ਤੇ ਵੀ ਅਸੀਂ ਕਿਹਾ ਵੀ ਚਲੋ ਅਸੀਂ ਦੇਖ ਕੇ ਆਉਣੇ ਆ, ਕੋਈ ਕਾਰਵਾਈ ਕਰਕੇ ਆਉਣੇ, ਦੇਖਦੇ ਵੀ ਵਾਕਈ ਸਹੀ ਗੱਲ ਆ। ਜਦੋਂ ਅਸੀਂ ਵਾਕਈ ਇੱਥੇ ਆਏ ਤੇ ਵਾਕਈ ਉਹ ਗੱਲਾਂ ਸਾਡੀਆਂ ਸੱਚ ਪੂਰੀਆਂ ਹੋ ਗਈਆਂ ਨੇ। ਤੇ ਲੇਕਿਨ ਬਹੁਤ ਘਟਨਾ ਵਾਲੀ ਗੱਲ ਹੈਗੀ ਆ ਵੀ ਜਿਹੜੇ ਮਹੱਲੇ ਵਾਲੇ ਹੋ ਕੇ ਇੱਕ ਗੁਰੂ ਘਰ ਨਹੀਂ ਸੰਭਾਲ ਸਕਦੇ, ਉਹ ਹੋਰ ਕੀ ਸੰਭਾਲਣਗੇ, ਆਪਣਾ ਪਰਿਵਾਰ ਕੀ ਸੰਭਾਲਣਗੇ? ਜਿਹੜਾ ਇੱਕ ਗੁਰੂ ਘਰ ਬਹੁਤ ਵੱਡੀ ਚੀਜ਼ ਹੈ।
ਬਾਬਾ ਜੀ, ਡਿਊਟੀ ਕਿੰਨਾ ਦੀ ਸੀ? ਕਿਹੜੇ ਗ੍ਰੰਥੀ ਸਾਹਿਬ ਸੀ?
ਇਹ ਗ੍ਰੰਥੀ ਸਾਹਿਬ ਇੱਕ ਨੇ, ਦੋ ਗ੍ਰੰਥੀ ਸਾਹਿਬ ਹੈ। ਇੱਕ ਗ੍ਰੰਥੀ ਸਾਹਿਬ ਮਰ ਗਿਆ ਹੈਗਾ ਤੇ ਇੱਕ ਪਤਾ ਨਹੀਂ ਕਿਹੜਾ ਬਾਬਾ ਸੀਗਾ, ਇੱਕ ਗ੍ਰੰਥੀ ਸਾਹਿਬ ਹੋਰ ਸੀਗਾ ਜਿਹੜਾ ਦੱਸਿਆ ਤੁਸੀਂ, ਬਾਬਾ ਜੀ ਦਾ ਭਰਾ ਸੀਗਾ ਜਿਹੜਾ। ਉਹ ਇਹ ਦੱਸਦੇ ਪਏ, ਆਪਾਂ ਨੂੰ ਨਹੀਂ ਪਤਾ ਵੀ, ਆਪਾਂ ਨੂੰ ਤਾਂ ਪਤਾ ਇੰਨਾ ਲੱਗਿਆ ਵੀ ਇੱਥੇ ਆਏ ਹੀ ਪਹੁੰਚੇ ਆ ਵੀ ਬੇਅਦਬੀ ਵਾਕਈ ਜਿਹੜੇ ਗੁਟਕਾ ਸਾਹਿਬ ਸੀਗੇ ਉਹ ਬਹੁਤ ਬੇਅਦਬੀ ਹੈ, ਬਹੁਤ ਮਸਤਾਨੇ ਹੋ ਚੁੱਕੇ ਸੀਗੇ, ਵੀ ਜ਼ਿਆਦਾ ਹੀ ਮਸਤਾਨੇ ਹੋ ਚੁੱਕੇ ਆ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਅਸੀਂ ਮਹਾਰਾਜ ਪ੍ਰਕਾਸ਼ ਜਿਹੜਾ ਹੈਗਾ ਅਸੀਂ ਲੈ ਕੇ ਗਏ ਆ ਕਿਤੇ ਉਹ ਆ- ਆ- ਆਲਮਗੀਰ ਸਾਹਿਬ। ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਉੱਥੋਂ ਆਏ ਹੋਇਆ, ਉਹ ਕਹਿੰਦੇ ਵੀ ਉਹਨਾਂ ਨੇ ਕੱਲ ਦਸ ਵਜੇ ਦਾ ਟਾਈਮ ਰੱਖਿਆ। ਕਹਿੰਦੇ ਵੀ ਇਹ ਸਕੂਲ ਅੰਦਰ ਗਰਾਊਂਡ, ਸਾਨੂੰ ਜਿੱਥੋਂ ਪਤਾ ਲੱਗਾ ਵੀ ਕਹਿੰਦੇ ਅੰਦਰ ਗਰਾਊਂਡ ਸਕੂਲ ਇਹ ਵਿਕਦਾ ਪਿਆ ਹੈਗਾ ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਦਾਨ ਕਰਦੇ ਪਏ ਆ। ਇਹ ਹੁਣ ਕੱਲ ਨੂੰ ਕ- ਗੱਲਬਾਤ ਪਤਾ ਲੱਗੂ ਵੀ ਕੀ ਗੱਲਬਾਤ ਆ ਸਾਰੀ।
ਸੱਚਾਈ ਗੱਲ ਪਤਾ ਲੱਗੂ।
ਕੱਲ ਲੱਗੂ ਜੀ, ਹੁਣ ਕੱਲ ਕਮੇਟੀ ਵਾਲੇ ਆ ਰਹੇ ਆ।
ਜਿਹੜੇ ਪਰਿਵਾਰ ਵੱਲੋਂ ਦੱਸੇ ਜਾ ਰਹੇ, ਬਿਲਕੁਲ ਤਾਂ ਗੁਟਕਾ ਸਾਹਿਬ ਵੀ ਉਹਨਾਂ ਨੇ ਸਾਹਮਣੇ ਦਿਖਾਏ ਤੁਹਾਨੂੰ, ਰੁਮਾਲਾ ਸਾਹਿਬ ਵੀ ਦਿਖਾਏ, ਲੱਗਦਾ ਵੀ ਪਰਿਵਾਰ ਦੀ ਜਿਹੜੀ ਇਹ ਸਹਿਮਤੀ ਹੈ, ਕਿਵੇਂ ਲੱਗਦੀ ਹੈ?
ਪਰਿਵਾਰ ਦੀ ਸਹਿਮਤੀ ਜੋ ਹੁਣ ਜੋ ਮਾਲਕ ਇਹ ਆ, ਜੋ ਸਾਰਾ ਕੁਝ ਕਰਦੇ ਧਰਦੇ ਆ, ਕੇਸ ਇਹ ਜਿੱਤੇ ਹੈਗੇ ਆ, ਸਾਰਾ ਕੁਝ ਗੱਲ ਤੇ ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਆ ਨਾ।
ਚਾਬੀ ਇਹਨਾਂ ਕੋਲ।
ਚਾਬੀ ਇਹਨਾਂ ਕੋਲੇ ਹੈਗੀ ਆ। ਹੁਣ ਉਹ ਅਸੀਂ ਦੂਜੇ ਨੂੰ ਕਿੱਦਾਂ ਕਹਿ ਦਈਏ ਮਾੜਾ, ਜੋ ਚਾਬੀ ਇਹਨਾਂ ਕੋਲੇ ਨਿਕਲੀ ਹੈ?
ਬਾਬਾ ਜੀ, ਇੱਕ ਵਿਆਹ ਕਹਿੰਦੇ ਸੀ, ਫਰਜ਼ੀ ਵਿਆਹ ਬਹੁਤ ਹੋਏ ਇੱਥੇ।
ਇਹਦਾ ਆਪਾਂ ਨੂੰ ਪਤਾ ਨਹੀਂ ਹੋਏ ਹੋਣਗੇ, ਲੇਕਿਨ ਬਹੁਤ ਵੱਡੀਆ ਘਟੀਆ ਗੱਲ ਹੈ ਜਿਹੜੀ ਹੋਈ ਆ। ਸਾਨੂੰ ਜੇ ਪਤਾ ਹੁੰਦਾ ਤੇ ਅਸੀਂ ਤਾਂ ਪੂਰੀ ਕਾਰਵਾਈ ਕਰਨੀ ਸੀ। ਸਾਨੂੰ ਤਾਂ ਹੁਣ ਪਤਾ ਲੱਗਾ ਇੱਥੇ ਆਣ ਕੇ ਵੀ ਵਿਆਹ ਹੋਏ ਹੋਏ ਇੱਥੇ।
ਠੀਕ ਹੈ ਸਰ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।